ਸਾਨੂੰ ਪਤਾ ਹੀ ਨਹੀਂ ਕੌਣ ਹੈ, ਅਸੀਂ ਅੰਦਰ ਬੈਠੇ ਹਾਂ ਅਤੇ ਅੱਠ ਵਜੇ ਆਇਆ ਪਹਿਲਾਂ। ਅੰਦਰ ਲੌਬੀ 'ਚ ਹੀ ਆ ਕੇ ਖੜ੍ਹਾ ਹੋ ਗਿਆ ਸਿੱਧਾ ਗੇਟ। ਉਹ ਕਹਿੰਦਾ ਕਿ ਅਵਤਾਰ ਸਿੰਘ ਦਾ ਘਰ ਕਿੱਥੇ ਹੈ? ਮੈਂ ਕਿਹਾ ਤੁਸੀਂ ਅੰਦਰ ਕਿਵੇਂ ਆਏ? ਉਹ ਕਹਿੰਦਾ ਤੁਸੀਂ ਮੈਂ ਦਰਵਾਜ਼ਾ ਖੜਕਾਇਆ, ਤੁਸੀਂ ਖੋਲ੍ਹਿਆ ਨਹੀਂ, ਮੈਂ ਅਵਤਾਰ ਸਿੰਘ ਦਾ ਘਰ ਪੁੱਛਣਾ।
ਮੇਰਾ ਮੈਡੀਕਲ ਸਟੋਰ ਆ, ਮੇਰੇ ਤੋਂ ਨਾ ਇੱਕ ਅਵਤਾਰ ਸਿੰਘ ਤਾਰੀ ਦੇਸੀ ਦਵਾਈ ਲੈ ਗਿਆ ਸੀਗਾ।
ਅੱਛਾ।
ਉਹ ਮੈਨੂੰ ਕਹਿੰਦਾ ਮੈਂ ਇਹ ਗੋ ਹੈ ਜੀ।
ਕਿਹੜਾ ਪਿੰਡ ਤੇਰਾ? ਪਿੰਡ ਕਿਹੜਾ? ਗੋ।
ਹਾਂਜੀ।
ਹਾਂ।
ਜਾਂ ਉਹ ਕਹਿੰਦਾ ਮੇਰਾ ਇਹ ਕਲੋਨੀ ਦੇ ਵਿੱਚ
ਇਹ ਇਕੱਲਾ ਪੈਦਲ ਹੀ ਆ ਜੀ ਕਿ ਹੋਰ ਕੋਈ ਵਹੀਕਲ ਵੀ ਇਹਦਾ?
ਹੈ ਜੀ।
ਕੋਈ ਵਹੀਕਲ ਵੀ ਇਹਦਾ? ਆਹ ਬੰਦ ਕਰ ਲਓ ਯਾਰ, ਸੜਕ ਨੂੰ ਚੱਲੇ ਜੀ।
ਬੜਾ ਗੇਟ ਆ ਘਰ ਦਾ, ਉੱਥੇ ਆ ਜਾਓ। ਮੈਂ ਗੇਟ ਖੜਕਾ ਕੇ ਪੁੱਛਿਆ, ਮੈਂ ਕਿਹਾ ਜੀ ਅਵਤਾਰ ਸਿੰਘ ਤਾਰੀ ਦਾ ਘਰ ਇਹੀ ਆ?
ਹਾਂਜੀ। ਹਾਂ।
ਕਹਿੰਦੇ ਨਹੀਂ। ਮੈਂ ਕਿਹਾ ਜੀ ਮੈਨੂੰ ਉਹਨਾਂ ਨੇ ਇਹ ਦੱਸਿਆ।
ਅੱਛਾ।
ਘਰ ਦੇ ਵਿੱਚ ਦਾਖਲ ਹੋ ਕੇ ਉਹਨੇ ਉਹਨਾਂ ਦੇ ਬੱ- ਬੇਟੇ ਤੇ ਤੇ ਉਹਦੀ ਵਾਈਫ ਤੇ ਹਮਲਾ ਕੀਤਾ। ਉਹਦੇ ਕੋਲ ਕਿਰਚ ਸੀਗੀ, ਬਗੈਰ ਮੋ- ਨੰਬਰ ਤੋਂ ਮੋਟਰਸਾਈਕਲ ਸੀਗਾ। ਉਹ ਬੰਦੇ ਦੀ ਮਨਸਾ ਬਿਲਕੁਲ ਗਲਤ ਸੀਗੀ।
ਉਸ ਤੋਂ ਅੱਧੇ ਘੰਟੇ ਦੇ ਬਾਅਦ ਦੇ ਵਿੱਚ ਜਦੋਂ ਲੋਕ ਲੱਗਿਆ ਹੋਇਆ ਸੀ, ਉਹਨੇ ਫੇਰ ਦਰਵਾਜ਼ਾ ਖੜਕਾਇਆ। ਮੈਨੂੰ ਲੱਗਿਆ ਕਿ ਇਸ ਟਾਈਮ ਕੰਮ ਵਾਲੀ ਆਉਂਦੀ ਹੈ, ਕਿ ਮੈਂ ਦਰਵਾਜ਼ਾ ਪੁੱਛਿਆ ਵੀ ਹੈ ਪਰ ਆਵਾਜ਼ ਨਹੀਂ ਦਿੱਤੀ। ਪਰ ਮੈਂ ਖੋਲ੍ਹਿਆ ਤਾਂ ਉਹਨੇ ਸਿੱਧਾ ਖੋਲ੍ਹਦੇ ਹੀ ਚਾਕੂ ਕੱਢ ਲਿਆ। ਫਿਰ ਮੈਂ ਉਹਨੂੰ ਬਾਹਰ ਨੂੰ ਧੱਕਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਲੱਗਿਆ।
ਇਹ ਗਲਤ ਬੋਲੇ। ਮੈਂ ਕਿਹਾ ਜੀ ਤੁਸੀਂ ਗਲਤ ਕਾਹਦੇ ਬੋਲਦੇ ਹੋ?
ਹਾਂ।
ਬਸ ਉੱਥੋਂ ਝੜਪ ਪੈ ਗਈ।
ਤੂੰ ਨਸ਼ਾ ਕਿਹੜਾ ਕੀਤਾ?
ਕੁਛ ਵੀ ਨਹੀਂ ਕੀਤਾ ਜੀ।
ਪੈਗ ਲਾਇਆ, ਕੀ ਲਾਇਆ? ਕੀ ਨਸ਼ਾ ਨਸ਼ਾ ਕੀਤਾ ਕੀ ਫੇਰ?
ਨਾ ਜੀ, ਜਮਾਂ ਹੀ ਕੁਛ ਵੀ ਨਹੀਂ ਕਰਦਾ।
ਫੋਨ ਆਇਆ ਸੀ ਮੁਨਸ਼ੀ ਸਾਡੇ ਨੂੰ, ਹਾਂ ਵੀ ਵੀ ਜਗਤ ਕਲੋਨੀ ਇੱਕ ਨੰਬਰ ਗਲੀ ਦੇ ਵਿੱਚ ਵੀ ਕੋਈ ਬ- ਬੰਦਾ ਫੜਿਆ ਹੋਇਆ ਵੀ ਵੀ ਕਿਸੇ ਬੰਦੇ ਨੂੰ ਚਾਕੂ ਮਾਰ ਦਿੱਤਾ ਹੈ ਨਾ। ਜਦ ਅਸੀਂ ਦੇਖਿਆ ਆ ਕੇ ਵੀ ਸਾਰਾ ਮੈਟਰ ਵੀ ਉਹਨਾਂ ਦੋਨਾਂ ਦੇ ਬੰਦਿਆਂ ਦੇ, ਮਤਲਬ ਆਪੋਜੀਟ ਬੰਦੇ ਦੀ ਵੀ ਜਿਹੜਾ ਫੜਿਆ ਆਪਾਂ, ਉਹਦੇ ਬੰਦੇ ਵੀ, ਦੋਨਾਂ ਦੇ ਮੈਡੀਕਲ ਸਟੋਰ ਆ। ਸਾਡੇ ਆਉਣ ਤੋਂ ਪਹਿਲਾਂ ਹੀ ਮਤਲਬ ਚਲੇ ਗਏ, ਦੋ ਬੰਦੇ ਦਾਖਲ ਹੋ ਚੁੱਕੇ ਆ। ਬਾਕੀ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੋ ਜਿਹੀ ਵੀ ਗੱਲ ਹੋਊਗੀ, ਉਹੀ ਕਾਰਵਾਈ ਅਮਲ ਲਿਆਂਦੀ ਜਾਊਗੀ।
ਕੀ ਨਾਮ ਹੈ ਭੈਣ ਜੀ ਤੁਹਾਡਾ? ਕੀ ਨਾਮ ਹੈ ਤੁਹਾਡਾ?
ਕਾਂਤਾ।
ਤੇ ਕੀ ਗੱਲ ਕੀ ਹੋਈ ਹੈ ਜੀ? ਕੌਣ ਸੀ ਬੰਦਾ ਜਿਹੜਾ ਆਇਆ ਤੁਹਾਡੇ ਕੋਲ?
ਉਹ ਬੈਠੇ ਕੋਈ ਵੀ ਨਹੀਂ ਸੀ, ਸਾਨੂੰ ਪਤਾ ਹੀ ਨਹੀਂ ਕੌਣ ਹੈ, ਅਸੀਂ ਅੰਦਰ ਬੈਠੇ ਹਾਂ ਅਤੇ ਅੱਠ ਵਜੇ ਆਇਆ ਪਹਿਲਾਂ। ਅੰਦਰ ਲੌਬੀ 'ਚ ਹੀ ਆ ਕੇ ਖੜ੍ਹਾ ਹੋ ਗਿਆ ਸਿੱਧਾ ਗੇਟ। ਉਹ ਕਹਿੰਦਾ ਕਿ ਅਵਤਾਰ ਸਿੰਘ ਦਾ ਘਰ ਕਿੱਥੇ ਹੈ? ਮੈਂ ਕਿਹਾ ਤੁਸੀਂ ਅੰਦਰ ਕਿਵੇਂ ਆਏ? ਉਹ ਕਹਿੰਦਾ ਤੁਸੀਂ ਮੈਂ ਦਰਵਾਜ਼ਾ ਖੜਕਾਇਆ, ਤੁਸੀਂ ਖੋਲ੍ਹਿਆ ਨਹੀਂ, ਮੈਂ ਅਵਤਾਰ ਸਿੰਘ ਦਾ ਘਰ ਪੁੱਛਣਾ। ਅਵਤਾਰ ਸਿੰਘ ਦਾ ਘਰ, ਮੈਂ ਕਿਹਾ ਇੱਥੇ ਕੋਈ ਨਹੀਂ ਰਹਿੰਦਾ ਜੀ ਅਵਤਾਰ ਸਿੰਘ। ਫਿਰ ਉਹ ਬਾਹਰ ਚਲਾ ਗਿਆ। ਮੈਂ ਜਾਂਦੇ ਹੀ ਉਹਦੇ ਗੇਟ ਲੋਕ ਲਗਾ ਦਿੱਤਾ। ਉਸ ਤੋਂ ਅੱਧੇ ਘੰਟੇ ਦੇ ਬਾਅਦ ਦੇ ਵਿੱਚ ਜਦੋਂ ਲੋਕ ਲੱਗਿਆ ਹੋਇਆ ਸੀ, ਉਹਨੇ ਫੇਰ ਦਰਵਾਜ਼ਾ ਖੜਕਾਇਆ। ਮੈਨੂੰ ਲੱਗਿਆ ਕਿ ਇਸ ਟਾਈਮ ਕੰਮ ਵਾਲੀ ਆਉਂਦੀ ਹੈ, ਕਿ ਮੈਂ ਦਰਵਾਜ਼ਾ ਪੁੱਛਿਆ ਵੀ ਹੈ ਪਰ ਆਵਾਜ਼ ਨਹੀਂ ਦਿੱਤੀ। ਪਰ ਮੈਂ ਖੋਲ੍ਹਿਆ ਤਾਂ ਉਹਨੇ ਸਿੱਧਾ ਖੋਲ੍ਹਦੇ ਹੀ ਚਾਕੂ ਕੱਢ ਲਿਆ।
ਫਿਰ ਮੈਂ ਉਹਨੂੰ ਬਾਹਰ ਨੂੰ ਧੱਕਾ ਦੇਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਲੱਗਿਆ, ਉੱਥੋਂ ਮੇਰਾ ਬੇਟਾ ਆ ਗਿਆ। ਲੜਾਈ 'ਚ ਇੰਨੀਆਂ ਚੀਕਾਂ ਮੈਂ ਮਾਰੀਆਂ ਮਾਰੀਆਂ ਤਾਂ ਜਾ ਕੇ ਕਿਤੇ ਉਹ ਬਾਹਰ, ਮੈਨੂੰ ਵੀ ਉਹਨੇ ਬਾਹਰ ਦੀ ਤਰਫ ਧੱਕਾ ਮਾਰਿਆ। ਉਹ ਗੇਟ ਲਾਉਣਾ ਚਾਹ ਰਿਹਾ ਸੀ ਵੀ ਅੰਦਰੋਂ ਗੇਟ ਲਾ ਕੇ ਅੰਦਰ ਲੈ ਜਾ ਇਹਨਾਂ ਨੂੰ, ਪਰ ਮੈਂ ਕੋਸ਼ਿਸ਼ ਕਰਕੇ ਮੇਰੇ ਬੇਟੇ ਨੇ ਵੀ ਲੜਾਈ ਕੀਤੀ, ਉਹਦੇ ਵੀ ਚੋਟ ਲੱਗੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਉਹ ਬਾਹਰ ਅਸੀਂ ਚੀਕਾਂ ਮਾਰੀਆਂ ਤਾਂ ਸਾਰੇ ਇਕੱਠੇ ਹੋ ਗਏ, ਤਾਂ ਬਚਾਅ ਹੋਇਆ ਸਾਡਾ।
ਯਾਨੀ ਲੋਕਾਂ ਨੇ ਕਾਬੂ ਕਰ ਲਿਆ ਉਹਨੂੰ ਮੌਕੇ ਤੇ?
ਲੋਕਾਂ ਨੇ ਜਦ ਹੀ ਫੜ ਲਿਆ ਉਹਨੂੰ, ਪਰ ਬੇਟੇ ਦੇ ਤਾਂ ਦੋ ਜਗ੍ਹਾ ਚਾਕੂ ਲੱਗਿਆ, ਇੰਨਾ ਖੂਨ ਗਿਰਿਆ ਉੱਥੇ।
ਤੁਹਾਡੇ ਵੀ ਲੱਗੇ ਆ?
ਹਾਂਜੀ, ਮੇਰੇ ਬਾਂਹ 'ਤੇ ਕੱਟ ਲੱਗਿਆ ਪੂਰਾ।
ਠੀਕ ਹੋ ਉੱਦਾਂ ਹੁਣ?
ਹਾਂਜੀ, ਵੈਸੇ ਠੀਕ ਆ।
ਕਿ ਦੇਖਿਆ ਕਿਤੇ ਕੋਈ ਪਹਿਲਾਂ ਕੋਈ ਬੰਦਾ ਇਹ ਕੁਛ ਇਸ ਤਰ੍ਹਾਂ ਏਰੀਏ 'ਚ ਘੁੰਮਦਾ ਹੋਵੇ ਜਾਂ ਕੋਈ ਦਿਮਾਗ 'ਚ ਹੋਵੇ?
ਕਦੇ ਵੀ ਨਹੀਂ ਦੇਖਿਆ। ਨਹੀਂ ਨਹੀਂ, ਮੈਂ ਤਾਂ ਦੇਖੋ ਬਾਹਰ ਇੰਨਾ ਨਿਕਲਦੀ ਨਹੀਂ, ਬਾਹਰ ਮੈਨੂੰ ਕੋਈ ਨਹੀਂ ਪਤਾ।
ਘਰ 'ਚ ਤੁਸੀਂ ਅ, ਦੋਨੇ ਜਾਣੇ ਸੀਗੇ ਉਸ ਟਾਈਮ, ਤੁਹਾਡਾ ਬੇਟਾ ਤੇ ਤੁਸੀਂ?
ਉਹ ਨਹੀਂ, ਮੇਰੀ ਮਦਰ ਇਨ ਲਾ ਵੀ ਹੈਗੇ ਸੀਗੇ।
ਅੱਛਾ।
ਤਿੰਨ ਜਾਣੇ ਸੀਗੇ। ਉਹ ਦੇਖ ਕੇ ਗਏ, ਅੰਦਰ ਗਿਆ ਵੀ ਇਹ ਇਕੱਲੀ ਬੈਠੀ ਆ ਉਸ ਟਾਈਮ।
ਹੂੰ ਹੂੰ
ਬੇਟਾ ਮੇਰਾ ਉੱਪਰ ਸੀਗਾ। ਫਿਰ ਇਹ ਜਦੋਂ ਆਵਾਜ਼ ਸੁਣੀ, ਉਹ ਥੱਲੇ ਆਇਆ ਅਤੇ ਉਹਨੇ ਲੜਾਈ ਕੀਤੀ ਹੈ।
ਹੂੰ ਅੱਛਾ।
ਇਹ ਤਾਂ ਜੇ ਹੁਣ ਮੈਂ ਚੀਕਾਂ ਮਾਰ ਕੇ ਨਾ ਇਕੱਠੇ ਕਰਦੀ ਤਾਂ ਉਹ ਤਾਂ ਸਾਨੂੰ ਅੰਦਰ ਮਾਰ ਹੀ ਦਿੰਦਾ।
ਕੀ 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 ਹਥਿਆਰ ਕੀ ਸੀਗਾ?
ਉਹਦੇ ਕੋਲ ਵੱਡਾ ਸਾਰਾ ਕੋਈ ਚਾਕੂ ਸੀ, ਐਡਾ ਬੜਾ ਦਾਤੀ ਟਾਈਪ ਕੋਈ ਸੀਗਾ ਚਾਕੂ।
ਕੀ ਨਾਮ ਹੈ ਬੇਟਾ ਤੁਹਾਡਾ?
ਗੌਰਵ।
ਗੌਰਵ, ਅ, ਕਿੱਦਾਂ ਘਟਨਾ ਹੋਈ ਹੈ ਸਾਰੀ?
ਸਰ, ਮੈਂ ਤਾਂ ਐਕਚੁਅਲੀ ਅੰਦਰ ਸੀਗਾ ਅਤੇ ਇੱਕੋ ਦਮ ਮੈਨੂੰ ਮੰਮਾ ਦੇ ਚੀਕਣ ਦੀ ਆਵਾਜ਼ ਆਈ। ਮੈਂ ਜਦ ਗਿਆ, ਉਹ ਮੰਮਾ ਦੇ ਉੱਪਰ ਚਾਕੂ ਲੈ ਕੇ ਖੜ੍ਹਾ ਸੀ ਅਤੇ ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਬਸ ਉਨੇ 'ਚ ਫਿਰ ਸਾਰੇ ਆ ਗਏ ਅਤੇ ਉਹਨੂੰ ਫੜ ਲਿਆ ਅਤੇ ਮੈਨੂੰ ਇਸ ਚੱਕਰ 'ਚ ਦੋ ਜਗ੍ਹਾ ਚਾਕੂ ਲੱਗ ਗਿਆ।
ਅੱਛਾ, ਕਿੱਥੇ ਕਿੱਥੇ ਵੱਜਿਆ ਤੁਹਾਡੇ ਚਾਕੂ?
ਹਾਂਜੀ। ਸਰ, ਇੱਕ ਲੱਤ 'ਤੇ ਲੱਗਿਆ, ਇੱਕ ਮੇਰੀ ਬਾਂਹ 'ਤੇ ਲੱਗਿਆ।
ਅੱਛਾ, ਤੇ ਕੋ- ਕੋ- ਕੁਝ ਲੱਗਦਾ ਕੋਈ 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 ਜਾਣਕਾਰ ਹੋਵੇ ਜਾਂ ਕੋਈ ਕਿਸ ਤਰ੍ਹਾਂ ਕੋਈ ਐਸੀ ਗੱਲ ਹੋਵੇ?
ਨਹੀਂ, ਐਕਚੁਅਲੀ ਮੈਂ ਪਹਿਲੀ ਵਾਰੀ ਦੇਖਿਆ ਸੀਗਾ ਬੰਦਾ ਅਤੇ ਇੱਕੋ ਦਮ ਹੋਈ ਸੀ ਤਾਂ ਪਤਾ ਵੀ ਨਹੀਂ ਲੱਗਿਆ।
ਪੇਟ ਤੇ ਵੀ ਵਾਰ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਕੋਈ?
ਉਹ ਨਹੀਂ, ਐਕਚੁਅਲੀ ਮੇਰੇ ਮੰਮਾ ਦੇ ਕਰਨ ਲੱਗਿਆ ਸੀਗਾ, ਸਿਰ 'ਤੇ ਲੈ ਕੇ ਖੜ੍ਹਾ ਸੀ ਚਾਕੂ।
ਹੂੰ
ਬਸ ਫਿਰ ਮੈਂ ਉਹਨੂੰ ਰੋਕਣ ਲੱਗਿਆ, ਉਹ ਕਹਿੰਦਾ ਮੈਂ ਮਾਰ ਦੇਣਾ ਤੈਨੂੰ, ਚੱਲ ਅੰਦਰ ਨੂੰ।
ਹੂੰ
ਫਿਰ ਮੈਂ ਉਨੇ ਨੂੰ ਉਹਨੂੰ ਢਾਹ ਲਿਆ। ਬਸ ਇੰਨੀ ਕੁ ਸੀ।
ਅੱਛਾ,
ਹੂੰ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਰ ਐਕਚੁਅਲੀ ਬਸ ਹੁਣ ਪੰਦਰਾਂ ਕੁ ਮਿੰਟ ਪਹਿਲਾਂ ਦੀ ਘਟਨਾ ਹੋਣੀ, ਪੰਦਰਾਂ ਵੀਹ ਮਿੰਟ। ਐਕਚੁਅਲੀ ਟਾਈਮ ਮੈਨੂੰ ਵੀ ਨਹੀਂ ਪਤਾ। ਹਾਂਜੀ।
ਹਾਂਜੀ, ਤੁਸੀਂ।
ਨੀਟਾ ਜੀ, ਕੀ ਵਾਰਦਾਤ ਹੋਈ ਹੈ ਜੀ?
ਦੇਖੋ, ਅੱਜ ਤਕਰੀਬਨ ਅੱਠ ਕੁ ਵਜੇ ਇੱਕ ਅਣਪਛਾਤਾ ਵਿਅਕਤੀ ਪਹਿਲਾਂ ਵੀ ਸਾਡੇ ਕਾਲੜਾ ਜੀ ਦੇ ਤੇ ਘਰ ਗੇੜਾ ਮਾਰ ਕੇ ਗਿਆ ਸੀਗਾ ਤੇ ਤਕਰੀਬ ਤਕਰੀਬਨ ਅੱਧਾ ਪੌਣਾ ਘੰਟੇ ਬਾਅਦ ਉਹ ਫੇਰ ਘਰ ਦੇ ਵਿੱਚ ਦਾਖਲ ਹੋਇਆ। ਘਰ ਦੇ ਵਿੱਚ ਦਾਖਲ ਹੋ ਕੇ ਉਹਨੇ ਉਹਨਾਂ ਦੇ ਬੱ- ਬੇਟੇ ਤੇ ਤੇ ਉਹਦੀ ਵਾਈਫ ਤੇ ਹਮਲਾ ਕੀਤਾ। ਉਹਦੇ ਕੋਲ ਕਿਰਚ ਸੀਗੀ, ਬਗੈਰ ਮੋ- ਨੰਬਰ ਤੋਂ ਮੋਟਰਸਾਈਕਲ ਸੀਗਾ। ਉਹ ਬੰਦੇ ਦੀ ਮਨਸਾ ਬਿਲਕੁਲ ਗਲਤ ਸੀਗੀ। ਉਹਨਾਂ ਨੇ ਇੱਕ ਇਹਦੇ ਪ- ਇਹਨਾਂ ਤੇ ਪਰਿਵਾਰਕ ਹਮਲਾ ਕੀਤਾ। ਬੜੀ ਮੰਦਭਾਗੀ ਗੱਲ ਹੈ ਇਹ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ 'ਤੇ ਵੱਧ ਤੋਂ ਵੱਧ ਬ- ਵੱਡੀ ਕਾਰਵਾਈ ਕਰਨੀ ਚਾਹੀਦੀ ਹੈ।
ਕਿਉਂਕਿ ਇਹ ਵੱਡੀ ਦੁਰਘਟਨਾ ਵੀ ਹੋ ਸਕਦੀ ਸੀ।
ਇੱਕ ਦੇਖੋ, ਜਿਵੇਂ ਘਣੀ ਆਬਾਦੀ ਵਾਲੇ ਇਲਾਕੇ 'ਚ ਹੈ ਜੀ, ਇਹ ਸਰੇਆਮ ਵਾਰਦਾਤ ਹੁੰਦੀ ਹੈ ਜੀ, ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਦੇਖੋ, ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਕਿ ਜਿਹੜਾ ਆਰੋਪੀ ਆ ਉਹ ਮੌਕੇ 'ਤੇ ਫੜਿਆ ਗਿਆ। ਮੌਕੇ 'ਤੇ ਫੜਨ ਤੋਂ ਬਾਅਦ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹ ਕੱਲ੍ਹ ਨੂੰ ਹੋਰ ਵੀ ਹੋ ਸਕਦੀਆਂ ਨੇ। ਇਹੋ ਜਿਹੇ ਬੰਦੇ ਨਸ਼ੇੜੀ ਕਾਫੀ ਫਿਰਦੇ ਨੇ, ਪਰ ਇਹ ਮੈਨੂੰ ਇਹਦੀ ਮਨਸਾ ਸਾਫ਼ ਨਹੀਂ ਲੱਗਦੀ, ਕਿਉਂਕਿ ਇਹਨੇ ਦ- ਦੋ ਵਾਰ ਘਰ 'ਚ ਗੇੜਾ ਮਾਰਿਆ। ਇਹਦਾ ਇਰਾਦਾ ਗਲਤ ਸੀਗਾ। ਇਹ 'ਤੇ ਸਖਤ ਤੇ ਸਖਤ ਕਾਰਵਾਈ ਹੋਣੀ।
ਇਹ ਕੋਈ ਚੋਰੀ ਦੇ ਮਕਸਦ ਨਾਲ ਆਇਆ ਸੀਗਾ?
ਨਹੀਂ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਕੀ ਕੀਤਾ ਕਰਨ ਲਈ ਆਇਆ ਸੀ, ਪਰ ਇਹਦਾ ਇਰਾਦਾ ਗਲਤ ਸੀਗਾ। ਇਹਦੇ ਕੋਲ ਇੱਕ ਕਿਰਚ ਸੀਗੀ ਤੇ ਕਿਰਚ ਤੋਂ ਸਪਸ਼ਟ ਹੈ ਵੀ ਇਹ ਆਪਣੇ ਇਹਦੇ ਜੋ ਮਨਸੂਬੇ ਸੀਗੇ ਉਹ ਗਲਤ ਸੀਗੇ। ਇਹ 'ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਧੰਨਵਾਦ।
ਸਰ, ਅ, ਕੀ ਮੈਟਰ ਹੋਇਆ ਇੱਥੇ ਜਿਹੜਾ ਇੱਕ ਵਾਰਦਾਤ ਹੋਈ ਹੈ?
ਦੇਖੋ ਜੀ, ਸਾਨੂੰ ਤਾਂ ਫੋਨ ਆਇਆ ਸੀ ਮੁਨਸ਼ੀ ਸਾਡੇ ਨੂੰ, ਹਾਂ ਵੀ ਵੀ ਜਗਤ ਕਲੋਨੀ ਇੱਕ ਨੰਬਰ ਗਲੀ ਦੇ ਵਿੱਚ ਵੀ ਕੋਈ ਬ- ਬੰਦਾ ਫੜਿਆ ਹੋਇਆ ਵੀ ਵੀ ਕਿਸੇ ਬੰਦੇ ਨੂੰ ਚਾਕੂ ਮਾਰ ਦਿੱਤਾ ਹੈ। ਜਦ ਅਸੀਂ ਦੇਖਿਆ ਆ ਕੇ ਵੀ ਸਾਰਾ ਮੈਟਰ ਵੀ ਉਹਨਾਂ ਦੋਨਾਂ ਦੇ ਬੰਦਿਆਂ ਦੇ, ਮਤਲਬ ਆਪੋਜੀਟ ਬੰਦੇ ਦੀ ਵੀ ਜਿਹੜਾ ਫੜਿਆ ਆਪਾਂ, ਉਹਦੇ ਬੰਦੇ ਵੀ, ਦੋਨਾਂ ਦੇ ਮੈਡੀਕਲ ਸਟੋਰ ਆ। ਸਾਡੇ ਆਉਣ ਤੋਂ ਪਹਿਲਾਂ ਹੀ ਮਤਲਬ ਚਲੇ ਗਏ, ਦੋ ਬੰਦੇ ਦਾਖਲ ਹੋ ਚੁੱਕੇ ਆ। ਬਾਕੀ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੋ ਜਿਹੀ ਵੀ ਗੱਲ ਹੋਊਗੀ, ਉਹੀ ਕਾਰਵਾਈ ਅਮਲ ਲੈਂਦੀ ਜਾਊ।
ਅੱਛਾ, ਕੋਈ ਇਹਨਾਂ ਦੀ ਆਪਸ ਰੰਜਿਸ਼ ਸੀਗੀ?
ਹੋ ਸਕਦਾ ਜੀ, ਉਹ ਤਾਂ ਹੁਣ ਸਟੇਟਮੈਂਟ ਦੇ ਉੱਪਰ ਆ, ਇਹਨਾਂ ਦੱਸਿਆ ਦੇਖ- ਦੇਖਿਆ ਜਾਊਗਾ ਨਾ।
ਆਇਡੈਂਟੀਫਾਈ ਹੋਇਆ ਇਹ ਬੰਦਾ ਕੌਣ ਹੈ?
ਆਇਡੈਂਟੀਫਾਈ ਤਾਂ ਤੇ ਗੋਹ ਵਾਲਾ ਦੇਖਿਆ ਜੀ, ਅਸੀਂ ਆਇਡੈਂਟੀਫਾਈ ਕਰਦੇ ਹਾਂ।
ਨਾਮ ਦੱਸਿਆ ਨਹੀਂ ਆਪਣਾ ਕੁਝ?
ਹਾਂਜੀ, ਨਾਮ ਦੱਸਿਆ ਜੀ ਇਹਨਾਂ ਨੇ, ਨਾਮ ਇਹਨਾਂ ਨੇ ਦੱਸਿਆ ਜੀ। ਇਹਨਾਂ ਦਾ ਨਾਮ ਹੈਗਾ ਸਰ ਨਿਰਮਲ ਸਿੰਘ ਜੀ। ਹਾਂਜੀ।
ਅੱਛਾ, ਅ, ਕਿੰਨੇ ਜਾਣਿਆਂ ਦਾ ਜਿਹੜਾ ਚਾਕੂ ਮਾਰਿਆ ਗਿਆ ਹੈ?
ਨਹੀਂ, ਅਜੇ ਤਾਂ ਕੁਛ ਨਹੀਂ ਕਹਿ ਸਕਦੇ ਜੀ ਆਪਾਂ। ਇੱਕ ਬੰਦਾ ਪਹਿਲਾਂ ਦਾਖਲ ਹੋਇਆ, ਇੱਕ ਲੇਡੀਜ਼ ਹੁਣ ਗਈ ਹੈ ਜੀ।
ਤੇ
ਹਾਂਜੀ, ਹਾਂ ਹਾਂ।
ਕੁਛ ਅ,
ਠੀਕ ਨੇ ਉੱਦਾਂ?
ਨਹੀਂ, ਹੁਣ ਤਾਂ ਜਾ ਕੇ ਪਤਾ ਲੱਗੂਗਾ। ਨਹੀਂ ਕਹਿੰਦਾ ਮੈਂ ਤਾਂ ਹਸਪਤਾਲ ਦੇ ਵਿੱਚ, ਮੈਂ ਆਪਣਾ ਉੱਥੇ ਆਈਓ ਭੇਜ ਰਿਹਾ ਜੀ, ਤਫਤੀਸ਼ੀ ਅਫਸਰ ਭੇਜ ਰਿਹਾ ਉੱਥੇ। ਉਸ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਹੀ ਹੋਊਗੀ ਉਹਨਾਂ ਦੀ ਵਜ੍ਹਾ ਰੰਜਿਸ਼ ਕੀ ਹੈ ਜੀ।
ਤੇ ਸਰ ਅੱਗੇ।
ਹਾਂਜੀ।
ਕੋਈ ਅ, ਚੀਜ਼ ਬਰਾਮਦ ਕੀਤੀ ਗਈ ਕੋਲੋਂ ਜੋ ਮਾਰੀ ਗਿਆ ਹੋਵੇ, ਕੋਈ ਚਾਕੂ ਜੋ ਵੀ ਮਾਰਿਆ ਗਿਆ ਹੈ?
ਉਹ ਚਾਕੂ ਤਾਂ ਅਸੀਂ ਤੁਸੀਂ ਜਿਹੜਾ ਨਾਲੇ ਹੋ ਕੇ ਬਰਾਮਦ ਸਾਨੂੰ ਕਿਰਾਏ ਦਿੱਤਾ ਨਾ, ਬਾਕੀ ਤਾਂ ਇਹਨਾਂ ਦੀ ਹੁਣ ਸਟੇਟਮੈਂਟ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੀ ਇਹਨਾਂ ਦੀ ਰੰਜਿਸ਼ ਹੈ, ਕੀ ਗੱਲ ਨਹੀਂ ਹੈ ਜੀ, ਹਨਾ।